ਮਾਟਰ ਵਾਲਿਆਂ ਨੇ ਉੱਥੇ ਮੰਡੀ ਚ ਲਾਏ ਆ।
ਆ ਯਾਰ ਗੱਲਾਂ ਕੋਈ ਬਈ ਆਉਂਦੇ ਆਉਂਦੇ ਆ ਯਾਰ, ਟਾਈਮ ਤਾਂ ਦੇਖੋ ਯਾਰ, ਪਹਿਲਾ ਰਾਉਂਡ ਚੱਲੀ ਜਾਂਦਾ। ਇੱਕ ਤਾਂ ਬਈ ਬੱਤੀ ਕਹਿ ਕੇ ਕਲੱਬ ਵਾਲੇ ਨੇ ਸੱਠ ਟੀਮਾਂ ਐਂਟਰ ਕਰ ਲਈਆਂ
ਇਹ ਸੱਠ ਤਾਂ ਕੀਤਿਆਂ ਵੀ ਪ੍ਰਧਾਨ ਕਹਿੰਦਾ ਕੋਈ ਟੀਮ ਨੂੰ ਆਪਾਂ ਮੋੜਨਾ ਨਹੀਂ ਵੀ ਇਹ ਸਾਥ ਦੇਣ,
ਤੇ ਪਰ ਬਈ ਹੁਣ ਤੁਸੀਂ ਆ ਬਾਜਾਂ ਹੀ ਬਾਹਲੀਆਂ ਮਰਾਈ ਜਾਂਦੇ ਆ।
ਸਾਥ ਦਿਓ ਭਰਾ ਬਣ ਕੇ। ਆ ਸ਼ੇਰੋਂ ਦੀ ਟੀਮ ਪਹਿਲਾਂ ਮੈਚ ਹੋਇਆ ਕਿ ਨਹੀਂ? ਇਹ ਸ਼ੇਰੋਂ ਹੋਰ ਆ, ਇਹ ਸ਼ੇਰੋਂ ਹੋਰ ਆ ਯਾਰ, ਝਾੜੂ ਵਾਲਿਓ ਮੈਚ ਖੇਡੋ ਯਾਰ ਤੁਸੀਂ। ਉਹੀ ਹੈ,
ਫਿਰ ਭਗਤੇ ਦਾ ਤੇ ਜੰਗੀ ਜਾਣੇ ਦਾ ਕਰਾ ਦੇ,
ਕਲੀਅਰ ਕਰ ਲਓ ਯਾਰ।
ਕਲੀਅਰ ਕਰ ਲਓ ਉਹਨਾਂ ਟਾਈਮ, ਹੋਰ ਆਪਾਂ ਨਿਬੇੜ ਦਈਏ। ਸੇ ਇਹ ਕਹਿੰਦੇ ਸ਼ੇਰੋਂ ਦੀ ਟੀਮ ਪਹਿਲਾਂ ਖੇਡ ਗਈ ਬਾਈ ਯਾਰ, ਕੱਟ ਦਈਏ।
ਯਾਰ ਇਹ ਤਾਂ ਇਹਨਾਂ ਨੂੰ ਵੀ ਪਤਾ ਵੀ ਹਰਿਆ ਹੋਇਆ ਨਹੀਂ ਖੇਡ ਸਕਦਾ ਪਲੇਅਰ। ਝਾੜੋਂ ਦੀ ਟੀਮ ਜੇਤੂ ਆ ਜੀ, ਨੋਟ ਕਰਿਓ।
ਕਰੋ ਜੀ ਝਾੜੋਂ ਦੀ ਟੀਮ ਜੇਤੂ। ਬਈ ਮੈਂ ਹੁਣ ਕੀ ਕਹਿ ਸਕਦਾ ਯਾਰ, ਜਿੱਦਾਂ ਕਲੱਬ ਵਾਲੇ ਵੀਰੇ ਬਣੇ ਉਹ ਹਲੇ ਤਾਂ ਫਿਰ ਪਹਿਲਾਂ ਹੀ ਰਾਉਂਡ ਚੱਲੀ ਜਾਂਦਾ। ਪਹਿਲੇ 'ਚ ਕਿਵੇਂ ਇੱਕ ਪਹਿਲਾਂ ਚੋਂ ਕੱਟਦੀ, ਫਿਰ ਪਹਿਲੇ 'ਚ ਹੀ ਫੇਰ ਕਿਵੇਂ? ਵੀਰੇ ਜੇਤੂ ਕਰੋ ਝਾੜੋਂ ਦੀ ਟੀਮ, ਰਾਜਪੁਰ ਭਾਈਆਂ ਦੀ ਟੀਮ ਵੀਰੇ ਕੱਟਣ ਲੱਗਿਆ ਰਾਜਪੁਰ ਭਾਈਆਂ ਦੀ ਟੀਮ।
ਮਨਦੀਪ
ਫੌਜੀ ਸਾਹਿਬ ਰਾਜਪੁਰ ਭਾਈਆਂ ਦੀ ਐਂਟਰੀ ਆਈ ਵੀ ਹੈ ਬਾਈ?
ਰਾਜ, ਇੱਕ ਮਿੰਟ,
ਨਹੀਂ ਆਈ ਫਿਰ ਸਮਾਧ ਨੂੰ ਕਰ ਜੇਤੂ ਯਾਰ, ਆਈ ਸਮਾਧ ਦੀ ਟੀਮ ਵੀ ਜੇਤੂ ਕਰ ਲਾ।
ਆਓ ਆ ਗਏ, ਆ ਗਏ, ਆ ਗਏ ਰਾਜਪੁਰ
ਜੇ ਐਂ ਬਾਜਾਂ ਮਾਰਦੇ ਰਹੇ ਤੇ ਫਿਰ ਸਵਾਦ ਨਹੀਂ ਆਉਣਾ। ਅੱਜ ਜੰਗੀ ਆਣਾ ਤੇ ਕਾਲੇ ਭਗਤਾ ਰਾਜਪੁਰ ਭਾਈਆਂ। ਪਰ ਯਾਰ ਤੁਸੀਂ ਬੋਲਦੇ ਨਹੀਂ, ਅਸੀਂ ਘਟਾਉਣ ਨੂੰ ਤਿਆਰ ਆ, ਤੁਸੀਂ ਪਿੱਛੇ ਹੀ ਖੜੇ ਆ।
ਸਮਾਧ ਭਾਈ ਵਾਲੇ ਆ ਗਏ। ਸਮਾਧ ਭਾਈ ਪਹਿਲੇ ਰਾਉਂਡ ਦੇ ਵਿੱਚ ਤਾਂ ਕੱਲੀਆਂ ਹਾਕਾਂ ਹੀ ਵੱਜਦੀਆਂ, ਭਰਾ ਬਣ ਕੇ ਸਾਥ ਦਿਓ।
ਆਹ ਮੈਚ ਦੇਖੀ ਰਾਜਪੁਰ ਭਾਈਆਂ ਤੇ ਸਮਾਧ ਦਾ। ਸਮਾਧ ਵਾਲੇ ਕਿੱਥੇ ਆਉਣਾ, ਚੱਕਰਾਂ 'ਚ ਪਏ ਫਿਰਦੇ ਆ, ਚੱਕਰਾਂ 'ਚੋਂ ਬਾਹਰ ਆਓ ਵੀਰ ਆਪਣੇ। ਬਾਈ ਹੁਣ ਤਾਂ ਯਾਰ ਪੰਜਾਹ ਬਾਜਾਂ ਮਾਰਤੀਆਂ, ਸਮਾਧ ਆਜੋ, ਸਮਾਧ ਆਜੋ, ਸਮਾਧ ਆਜੋ, ਆਓ ਵੀਰ ਆਪਣੇ ਯਾਰ।
ਇਹਦਾ ਐਂ ਵੀ ਨਹੀਂ ਕਹਿੰਦੇ ਆ ਗਏ ਆ, ਉਹ ਕਹਿੰਦੇ ਆ ਗਏ ਆ।
ਬੂਟੇ, ਇਹ ਤੋਂ ਬਾਅਦ ਇੱਕ ਤਾਂ ਐਂਟਰੀ ਫੀਸ ਨਹੀਂ ਕਿਸੇ ਦੀ ਵਾਪਸ ਹੋਊ, ਨਾ ਪ- ਪਹਿਲਾਂ ਹੋਈ ਆ ਨਾ ਹੋਵੇ, ਨਾ ਕਿਸੇ ਨੂੰ ਕਿਰਾਇਆ ਦੇਣਾ ਨਾ ਦੇਣਾ।
ਜੀ। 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 ਓਕੇ ਜੀ।
ਨੰਬਰ ਦੋ ਤੇ ਕਿਸੇ ਟੀਮ ਦਾ ਮੈਚ ਲੇਟ ਨਹੀਂ ਹੋਊ ਬਾਈ।
ਜੀ। ਸਹੀ ਹੈ ਜੀ।
ਜਿਹਨੇ ਖੇਡਣਾ ਗਰਾਊਂਡ 'ਤੇ ਆ ਕੇ ਟੀਮ ਖੇਡੂਗੀ, ਨਹੀਂ ਟੀਮ ਕੱਟੀ ਜਾਊ।
ਓਕੇ ਜੀ, ਬਿਲਕੁਲ।
ਠੀਕ ਆ? ਹਰੇਕ ਟੀਮ ਸਾਨੂੰ, ਹਰੇਕ ਖਿਡਾਰੀ ਇੱਕੋ ਜਿਹਾ, ਸਾਨੂੰ ਸਾਨੂੰ ਕੋਈ ਖਿਡਾਰੀ ਤੇ ਪਿਆਰਾ ਨਹੀਂ, ਕੋਈ ਸਾਨੂੰ ਪਿਆਰਾ ਨਹੀਂ, ਠੀਕ ਆ?
ਸਹੀ ਹੈ ਜੀ, ਬਿਲਕੁਲ।
ਬਾ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ, ਕੋਈ ਖਿਡਾਰੀ ਸਟੇਜ ਤੇ ਨਾ ਆਵੇ।
ਚਲਾਓ ਜੀ ਮੈਚ ਚਲਾਓ।